ਭਾਈ, ਸਾਹਮਣੇ ਦੇਖਿਓ ਪਿੱਛੇ। ਹਾਂਜੀ ਸਰ, ਤੁਹਾਨੂੰ ਅੱਜ ਐਕਟਿਵ ਪ੍ਰਧਾਨ ਚੁਣਿਆ ਗਿਆ ਔਰ ਤੁਹਾਡੀ ਪ੍ਰਧਾਨਗੀ ਹੇਠ ਅੱਜ ਦੀ ਜੋ ਮੀਟਿੰਗ ਹੋਈ ਹੈ ਔਰ ਕੀ ਫੈਸਲਾ ਲਿਆ ਗਿਆ ਔਰ ਅੱਗੇ ਦੀ ਕੀ ਕਾਰਵਾਈ ਕੀਤੀ ਜਾਏਗੀ?
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪਣੇ ਸਮੂਹ ਮੈਂਬਰਾਂ ਦਾ, ਸਾਡੇ ਪ੍ਰਧਾਨ ਸਾਹਿਬ ਸਰਦਾਰ ਜਤਿੰਦਰ ਸਿੰਘ ਜੀ ਕਾਲਾ ਕੁੱਕੜ ਤੇ ਸਮੂਹ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ। ਤੁਸੀਂ ਭਲੀ ਭਾਂਤ ਜਾਣੂ ਹੋ ਕਿ ਪਿਛਲੇ ਦਿਨੀਂ ਜੋ ਜਲਾਲਾਬਾਦ ਸ਼ਹਿਰ ਦੇ ਵਿੱਚ 50 ਮਿੰਟਾਂ ਦੇ ਵਿੱਚ ਤਿੰਨ ਪੰਪਾਂ ਤੇ ਵਾਰਦਾਤਾਂ ਹੋਈਆਂ। ਅਸੀਂ ਤਕਰੀਬਨ 15-20 ਦਿਨ ਤੋਂ ਵੱਖ-ਵੱਖ ਅਫਸਰ ਸਾਹਿਬਾਨ ਨੂੰ ਮਿਲ ਰਹੇ ਹਾਂ। ਸਾਨੂੰ ਸਿਰਫ ਇੱਕ ਆਸ਼ਵਾਸਨ ਦਿੱਤਾ ਜਾ ਰਿਹਾ, ਲਾਰਾ ਹੀ ਲਾਇਆ ਜਾ ਰਿਹਾ, ਪਰ ਹਾਲੇ ਤੱਕ ਕਿਸੇ ਦੇ ਪੱਲੇ ਕੁਛ ਨਹੀਂ ਪਾਇਆ ਗਿਆ। ਸੋ ਅਸੀਂ ਉਹਦੇ ਮੱਦੇਨਜ਼ਰ ਅਸੀਂ ਸਾਰੇ ਮੈਂਬਰਾਂ ਨੇ ਸਰਬਸੰਮਤੀ ਨਾਲ ਇਹ ਫੈਸਲਾ ਲਿਆ ਕਿ 16 ਤਰੀਕ ਨੂੰ, 16 ਜਨਵਰੀ ਨੂੰ ਸਮੂਹ ਪੰਪ ਸਵੇਰ ਤੋਂ ਲੈ ਕੇ ਰਾਤ ਤੱਕ ਬੰਦ ਰਹਿਣਗੇ।
ਲਾਸਟ ਟਾਈਮ ਇੱਕ ਪਤਾ ਚੱਲਿਆ ਸੀ ਕਿ ਡੀਐਸਪੀ ਸਾਹਿਬ ਨਾਲ ਮੀਟਿੰਗ ਵੀ ਹੋਈ ਸੀ।
ਹਾਂਜੀ, ਹਾਂਜੀ, ਡੀਐਸਪੀ ਸਾਹਿਬ ਨਾਲ ਮੀਟਿੰਗ ਹੋਈ ਸੀ, ਪਰ ਉਹ ਕਿਸੇ ਵੀ ਠੋਸ ਸਿੱਟੇ ਤੇ ਨਹੀਂ ਪਹੁੰਚੇ ਅਸੀਂ।
ਤਾਂ ਹੁਣ ਕੀ ਕਾਰਵਾਈ ਕੀਤੀ ਜਾਏਗੀ?
ਬਸ ਹੁਣ ਕਾਰਵਾਈ ਇਹੀ ਹੈ ਕਿ 16 ਤਰੀਕ ਨੂੰ, 16 ਜਨਵਰੀ ਨੂੰ, ਦਿਨ ਵੀਰਵਾਰ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੇ ਜਲਾਲਾਬਾਦ ਦੇ ਪੈਟਰੋਲ ਪੰਪ ਬੰਦ ਰਹਿਣਗੇ। ਸਾਡੀ ਇਹੀ ਆਵਾਮ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਤੇਲ ਪਵਾਉਣਾ ਹੈ, ਇੱਕ ਦਿਨ ਪਹਿਲਾਂ ਪਵਾ ਲਓ। ਕਿਸੇ ਵੀ ਪੰਪ ਮਾਲਕ ਨੂੰ ਮਜਬੂਰ ਨਾ ਕਰੋ ਕਿ ਪੰਪ ਖੋਲ੍ਹੇ, ਕਿਉਂਕਿ ਪੰਪ ਬਿਲਕੁਲ ਨਹੀਂ ਖੋਲ੍ਹਣਗੇ।
ਜੇ ਫਿਰ ਵੀ ਕੋਈ ਕਿਸੇ ਸਿੱਟੇ ਤੇ ਨਹੀਂ ਪਹੁੰਚਿਆ ਜਾਂਦਾ ਤਾਂ ਉਸ ਤੋਂ ਬਾਅਦ ਦੀ ਕੀ ਕਾਰਵਾਈ?
ਫਿਰ ਅਗਲੀ ਰਣਨੀਤੀ ਅਸੀਂ, ਤੁਸੀਂ ਸਾਡੇ ਨਾਲ ਹੀ ਜੇ, ਸਾਰੇ ਲੋਕਲ ਪ੍ਰੈਸ ਰਿਪੋਰਟਰ ਭਰਾ ਨੇ, ਸਾਰਾ ਆਵਾਮ ਸਾਡੇ ਨਾਲ ਹੈ। ਫਿਰ ਅਗਲੀ ਰਣਨੀਤੀ ਵੀ ਆਪਾਂ ਸੋਚਾਂਗੇ ਕੀ ਕਰਨਾ।
ਹਾਂਜੀ ਸਰ, ਤੁਸੀਂ ਅੱਜ ਦੀ ਇਸ ਮੀਟਿੰਗ ਬਾਰੇ ਕੀ ਕੁਝ ਕਹਿਣਾ ਚਾਹੋਗੇ?
ਅੱਜ ਸਾਰੇ ਡੀਲਰਾਂ ਨੇ ਰਲ ਕੇ ਫੈਸਲਾ ਕੀਤਾ ਹੈ ਵੀ ਜਿਸ ਤਰ੍ਹਾਂ ਚੱਲ ਰਿਹਾ ਹੈ, ਮੈਂ ਕੰਮ ਤਾਂ ਅਸੀਂ ਜਿੰਨੇ ਔਖੇ ਹਾਂ ਜਾਂ ਜਿਵੇਂ ਦੇਖ ਰਹੇ ਹਾਂ ਵੀ ਕੁਝ ਨਹੀਂ ਸਾਡਾ ਵਟੀਜਾ, ਅਸੀਂ 15-20 ਦਿਨ ਭਕਾਈ ਮਾਰਦੇ ਹੋ ਗਏ ਨੇ, ਲੇਕਿਨ ਕੋਈ ਵੈਲਿਊ ਨਹੀਂ ਪਈ। ਉਹਦੇ ਰਿਗਾਰਡਿੰਗ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨੂੰ ਹੋਰ ਕੋਈ ਤਰੀਕਾ ਨਹੀਂ ਕਿ ਅਸੀਂ ਪੰਪ ਬੰਦ ਕਰੀਏ ਤਾਂ ਹੀ ਕੰਮ ਚੱਲੇਗਾ। ਸੋ ਅਸੀਂ ਇਹ ਫੈਸਲਾ ਕੀਤਾ ਹੈ ਵੀ ਅਸੀਂ 16 ਤਰੀਕ ਨੂੰ ਸਵੇਰੇ ਸ਼ਾਮ ਤੋਂ ਲੈ ਕੇ ਸ਼ਾਮ ਤੱਕ ਪੰਪ ਬੰਦ ਰੱਖਾਂਗੇ ਤੇ ਤਾਂ ਹੀ ਸਾਡੀ ਸੁਣਵਾਈ ਹੋਵੇਗੀ, ਅਦਰਵਾਈਜ਼ ਕੋਈ ਚਾਂਸ ਸਾਨੂੰ ਲੱਗਦਾ ਨਹੀਂ।
ਲੱਗਦਾ ਨਹੀਂ ਕਿ ਜਿਸ ਤਰ੍ਹਾਂ ਪੰਪ ਬੰਦ ਕਰਨ ਦਾ ਫੈਸਲਾ ਕੀਤਾ ਗਿਆ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਹੋਏਗੀ ਉਸ ਤਰ੍ਹਾਂ?
ਆਮ ਲੋਕਾਂ ਨੂੰ ਪਰੇਸ਼ਾਨੀ ਹੋਵੇਗੀ ਤਾਂ ਹੀ ਸਾਡੇ ਪੁੱਛਣਗੇ ਜਿਹੜੇ ਉਹ ਡੇਰੇ ਲਾਈ ਬੈਠੇ ਨੇ ਵੱਡੇ ਵੱਡੇ ਭੁੱਖ ਹੜਤਾਲਾਂ ਦੇ, ਤਾਂ ਹੀ ਜਿਹੜੇ ਸੜਕ ਬੰਦ ਕਰ ਦਿੰਦੇ ਨੇ। ਪਰਸੋਂ ਮਿੰਟ ਲੱਗਿਆ ਸੜਕ ਬੰਦ ਹੋਈ ਸ਼ੈਲਾਂ ਤੇ ਸ਼ਾਮ ਨੂੰ ਸਾਰੇ ਇਕੱਠੇ ਹੋ ਗਏ, ਨਹੀਂ ਛੱਡੋ ਜੀ, ਛੱਡੋ ਜੀ, ਠੀਕ ਹੈ ਨਾ? ਨਾ ਤੇ ਫਿਰ ਅਸੀਂ ਭੁੱਖ ਹੜਤਾਲ ਤੇ ਬਹਿ ਜਾਵਾਂਗੇ, ਹੋਰ ਸਾਡੇ ਕੋਲ ਕੀ ਚਾਰਾ ਹੈ?
ਹਾਂਜੀ ਸਰ।
ਜਿਸ ਤਰ੍ਹਾਂ ਕਿ ਸਾਰੇ ਡੀਲਰ ਭਰਾਵਾਂ ਨੇ ਪਹਿਲਾਂ ਗੱਲ ਕੀਤੀ ਹੈ ਕਿ ਦਿਨ ਬ ਦਿਨ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਦੀ ਇੱਕ ਸ਼ੁਰੂਆਤ ਪਿਛਲੇ ਸਾਲ ਮੇਰੇ ਪੰਪ ਤੋਂ ਹੋਈ ਸੀ। 21/5 ਦੀ ਮੈਂ FIR ਕਰਵਾਈ ਸੀ, ਪਰ ਅੱਜ ਤੱਕ ਉਸ ਦਾ ਪੁਲਿਸ ਵੱਲੋਂ ਕੋਈ ਵੀ ਠੋਕਵਾਂ ਜਵਾਬ ਨਹੀਂ ਦਿੱਤਾ ਗਿਆ, ਨਾ ਹੀ ਕੋਈ ਕਾਰਵਾਈ ਕੀਤੀ ਗਈ। ਉਹਨਾਂ ਨੂੰ ਹਰ ਤਰ੍ਹਾਂ ਦੀ ਵੀਡੀਓਜ਼ ਵੀ ਪ੍ਰੋਵਾਈਡ ਕਰਵਾਈਆਂ ਗਈਆਂ ਸੀ, ਪਰ ਜੋ ਘੁਬਾਇਆ ਚੌਂਕੀ ਦਾ ਹਾਲ ਹੈ, ਉਹ ਬਹੁਤ ਬੁਰਾ ਹੋ ਚੁੱਕਾ ਹੈ। ਤੇ ਉਹਨਾਂ ਨੇ, ਅਸੀਂ SP ਸਾਹਿਬ ਕੋਲ ਵੀ ਪੇਸ਼ ਹੋਏ ਸੀ, ਉਹਨਾਂ ਨੂੰ ਵੀ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ, ਪਰ ਹਾਲੇ ਤੱਕ ਵੀ ਕੋਈ ਵੀ ਸਾਨੂੰ ਲੋਲੀਪੋਪ ਹੀ ਮਿਲ ਰਹੇ ਹਨ ਹਰੇਕ ਤਰਫ ਤੋਂ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇਸ ਲਈ ਅਸੀਂ ਜੇ ਸਾਨੂੰ ਇੱਥੋਂ ਵੀ ਜਵਾਬ ਮਤਲਬ ਕੋਈ ਨਾ ਮਿਲਿਆ, ਅਸੀਂ ਡਿਸਟ੍ਰਿਕਟ ਲੈਵਲ ਤੇ, ਸਟੇਟ ਲੈਵਲ ਤੇ ਹਰ ਤਰ੍ਹਾਂ ਦੀ ਐਜੀਟੇਸ਼ਨ ਕਰਾਂਗੇ।
ਹਾਂਜੀ ਸਰ, ਅੱਜ ਦੀ ਜੋ ਮੀਟਿੰਗ ਕੀਤੀ ਗਈ ਹੈ, ਕਿਸ ਬਾਬਤ ਕੀਤੀ ਗਈ ਹੈ ਔਰ ਕੀ ਕਾਰਵਾਈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਹ ਮੀਟਿੰਗ ਸਾਡੇ ਪ੍ਰਧਾਨ ਸ਼੍ਰੀ ਜਤਿੰਦਰ ਸਿੰਘ ਕਾਲਾ ਕੁੱਕੜ ਦੀ ਰਹਿਨੁਮਾਈ ਦੇ ਵਿੱਚ ਹੋਈ ਹੈ। ਉਹਨਾਂ ਦੀ ਤਬੀਅਤ ਠੀਕ ਨਾ ਹੋਣ ਦੇ ਕਾਰਨ ਅਸੀਂ ਅੱਜ ਨਵੇਂ ਐਕਟਿਵ ਪ੍ਰਧਾਨ ਚੁਣੇ ਹੈ, ਸੁਖਪ੍ਰੀਤ ਖੁਰਾਣਾ ਜੀ। ਇਹ ਸਾਡੇ ਅੱਜ ਤੋਂ ਐਕਟਿਵ ਪ੍ਰਧਾਨ ਹੋਣਗੇ ਔਰ ਅੱਜ ਇਹਨਾਂ ਦੀ ਰਹਿਨੁਮਾਈ ਹੇਠ ਅਸੀਂ ਇੱਕ ਮੀਟਿੰਗ ਕੀਤੀ, ਜਿਹਦੇ ਵਿੱਚ ਅਸੀਂ ਇੱਕ ਫੈਸਲਾ ਲਿਆ। ਜੋ ਅੱਜ ਤੋਂ 15-20 ਦਿਨ ਪਹਿਲਾਂ ਤਿੰਨ ਪੰਪਾਂ ਤੇ ਵਾਰਦਾਤ ਹੋਈ ਸੀ, ਜਿਹਦੇ ਰਿਗਾਰਡਿੰਗ ਪੁਲਿਸ ਮਹਿਕਮੇ ਵੱਲੋਂ ਕੋਈ ਵੀ ਹਜੇ ਤੱਕ ਠੋਸ ਕਦਮ ਨਹੀਂ ਚੱਕੇ ਗਏ, ਨਾ ਹੀ ਕੋਈ ਸੈਟੀਸਫੈਕਟਰੀ ਜਵਾਬ ਸਾਨੂੰ ਉਹਨਾਂ ਵੱਲੋਂ ਮਿਲਿਆ। ਜਦੋਂ ਵੀ ਸਾਨੂੰ, ਹਾਲਾਂਕਿ ਦੋ ਮੀਟਿੰਗ ਸਾਡੀਆਂ ਉਹਨਾਂ ਦੇ ਨਾਲ ਹੋਈਆਂ, ਉਹਨਾਂ ਦੇ ਵਿੱਚ ਸਾਨੂੰ ਉਹਨਾਂ ਨੇ ਬੋਲਿਆ ਵੀ ਬੰਦੇ ਅਸੀਂ ਲੱਭ ਰਹੇ ਹਾਂ, ਟਰੇਸ ਹੋਏ ਆ, ਬਟ ਹਜੇ ਤੱਕ ਕੋਈ ਵੀ ਕੰਮ ਨਹੀਂ ਉਹਨਾਂ ਵੱਲੋਂ ਪੂਰਾ ਤਰ੍ਹਾਂ ਕੀਤਾ ਗਿਆ।
ਬੰਦੇ ਗ੍ਰਿਫਤ ਤੋਂ ਬਾਹਰ ਨੇ?
ਜੀ ਜੀ, ਬਿਲਕੁਲ ਬਿਲਕੁਲ।
ਤਾਂ ਹੁਣ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਕੀ ਫੈਸਲਾ ਲਿਆ ਗਿਆ?
ਅੱਜ ਦੀ ਜਿਹੜੀ ਮੀਟਿੰਗ ਹੈ ਤੇ ਅੱਜ ਦੀ ਮੀਟਿੰਗ 'ਚ ਜੀ ਅਸੀਂ ਸਭ ਨੇ, ਸਮੂਹ ਡੀਲਰਾਂ ਨੇ ਇੱਕ ਫੈਸਲਾ ਲਿਆ, ਜਿਹਦੇ ਵਿੱਚ ਆਉਣ ਵਾਲੀ 16 ਜਨਵਰੀ ਨੂੰ ਪੂਰਨ ਤੌਰ ਤੇ ਪੰਪ ਬੰਦ ਰਹਿਣਗੇ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਫੁੱਲ ਡੇ, ਫੁੱਲ ਡੇ ਬੰਦ ਰਹਿਣਗੇ ਪੰਪ, ਜਿਹਦੇ ਵਿੱਚ ਸਿਰਫ ਐਮਰਜੈਂਸੀ, ਜਿਵੇਂ ਕਿ ਐਂਬੂਲੈਂਸ ਨੂੰ ਹੀ ਸਿਰਫ ਸੁਵਿਧਾ ਦਿੱਤੀ ਜਾਏਗੀ, ਹੋਰ ਕਿਸੇ ਬੰਦੇ ਨੂੰ ਕੋਈ ਸੁਵਿਧਾ ਨਹੀਂ ਦਿੱਤੀ।
ਕੋਈ ਸਰਕਾਰੀ ਗੱਡੀ ਆਉਂਦੀ ਹੈ ਤਾਂ?
ਕਿਸੇ ਨੂੰ ਨਹੀਂ ਜੀ, ਜੋ ਸਿਰਫ ਇੱਕ ਐਮਰਜੈਂਸੀ ਸੁਵਿਧਾ ਜਿਹੜੀ ਹੈ, ਸਿਰਫ ਉਹ ਐਂਬੂਲੈਂਸ ਨੂੰ ਅਸੀਂ ਦੇਵਾਂਗੇ ਸਰਵਿਸ, ਅਦਰਵਾਈਜ਼ ਸਾਡਾ ਪੂਰਨ ਤੌਰ ਤੇ ਬੰਦ ਰਹੇਗਾ ਜੀ।
ਹਾਂਜੀ ਸਰ, ਤੁਸੀਂ ਅੱਜ ਦੀ ਇਸ ਮੀਟਿੰਗ ਬਾਰੇ ਕੀ ਕੁਝ ਕਹਿਣਾ ਚਾਹੋਗੇ?
ਵੱਖ-ਵੱਖ ਪੰਪਾਂ ਤੇ ਪਿਛਲੇ ਕਈ ਦਿਨਾਂ ਤੋਂ ਲੁੱਟ ਖੋਹਾਂ ਹੋ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਵਾਰ ਮਿਲਣ ਤੇ ਬੇਨਤੀ ਕਰਨ ਤੇ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਲਈ ਅੱਕ ਪੱਕ ਕੇ ਹੁਣ ਫੈਸਲਾ ਇਹ ਕੀਤਾ ਗਿਆ ਵੀ ਸਟ੍ਰਾਈਕ ਕੀਤੀ ਜਾਵੇ। ਇਸ ਤੋਂ ਪਹਿਲਾਂ ਵੀ ਤੇਲ ਪਵਾਉਂਦੇ ਲੋਕ ਪੈਸੇ ਨਹੀਂ ਦਿੰਦੇ ਤੇ ਭੱਜ ਜਾਂਦੇ ਨੇ। ਉਹਦੀ ਵਾਰ-ਵਾਰ 8-10 ਘਟਨਾਵਾਂ ਹੋਈਆਂ ਪੰਪਾਂ ਤੇ ਬਾਤੇ, ਉਹ ਦੱਸਿਆ ਗਿਆ ਪੁਲਿਸ ਪ੍ਰਸ਼ਾਸਨ ਨੂੰ ਤੇ ਉਹਨਾਂ ਵੱਲੋਂ ਕੋਈ ਵੀ ਮਸਲਾ ਹੱਲ ਨਹੀਂ ਕੀਤਾ ਗਿਆ, ਨਾ ਟਰੇਸ ਕੀਤਾ ਗਿਆ। ਇਸ ਲਈ ਅੱਕ ਪੱਕ ਕੇ ਹੁਣ ਇਹ ਵੀ ਸਟ੍ਰਾਈਕ ਕਰਾਂਗੇ ਤਾਂ ਜੋ ਇਹਦਾ ਹੱਲ ਨਿਕਲ ਸਕੇ, ਨਾ ਤਾਂ ਫਿਰ ਐਜੀਟੇਸ਼ਨ ਨੂੰ ਲਾਰਜ ਸਕੇਲ ਤੇ ਵਧਾਇਆ ਜਾਏਗਾ।
ਵੱਡੇ ਲੈਵਲ ਤੇ ਕਿਸੇ ਅਫਸਰ ਨੂੰ ਮਿਲਿਆ ਗਿਆ?
ਮਿਲੇ, DSP ਸਾਹਿਬ ਨੂੰ ਮਿਲੇ ਸੀ, SP ਸਾਹਿਬ ਨੂੰ ਮਿਲੇ ਸੀ। ਉਹਨਾਂ ਨੇ ਕਿਹਾ ਸੀ ਵੀ ਕਰ ਰਹੇ ਹਾਂ, ਹੱਲ ਨਿਕਲ ਰਿਹਾ, ਪਰ ਕੋਈ ਰਿਜ਼ਲਟ ਨਹੀਂ ਨਿਕਲਿਆ ਅਜੇ ਤੱਕ ਸਾਨੂੰ, ਨਾ ਹੀ ਕੋਈ ਬੰਦਾ ਟਰੇਸ ਹੋਇਆ ਅਜੇ ਤੱਕ। ਇਸ ਲਈ ਬਸ ਹੁਣ ਮਜਬੂਰੀ ਆ ਪੰਪਾਂ ਦੀ ਸਟ੍ਰਾਈਕ ਕਰਨੀ ਪਈ। ਜੇ ਹੁਣ ਵੀ ਨਾ ਨਿਕਲਿਆ ਤਾਂ ਫਿਰ ਜਿਹੜਾ ਹੈਗਾ ਐਜੀਟੇਸ਼ਨ ਲਾਰਜ ਸਕੇਲ ਤੇ ਜਾਊਗਾ, ਸਾਰੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊਗੀ ਉਹਦੇ ਬਾਰੇ।